ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਪਿਛਲੇ 3-4 ਦਿਨ ਤੋਂ ਪੰਜਾਬ ਦਾ ਜਿਹੜਾ ਮੌਸਮ ਆ ਪੂਰਾ ਉਹ ਲੂ ਵਾਲਾ ਗਰਮ ਮੌਸਮ ਚੱਲ ਰਿਹਾ ਹੈ, ਖੁਸ਼ਕ ਮੌਸਮ ਹੈ। ਤੇ ਉਹਦੀ ਖਾਸੀਅਤ ਹੈ ਜਿਹੜੇ ਆਪਣੇ ਫਲਦਾਰ ਸਬਜ਼ੀਆਂ ਨੇ, ਚਲੋ ਫਲ ਵਧੀਆ ਰਹਿੰਦੇ ਨੇ ਤੇ ਮਿਠਾਸ ਵਧੀਆ ਰਹਿੰਦੀ ਆ। ਸੋ ਜਿੱਦਾਂ ਆਪਣੇ ਕੋਈ ਵੀ ਤਰਬੂਜ਼ ਖਰਬੂਜਾ ਵਗੈਰਾ ਲਾ ਲਓ, ਤੇ ਜਿਹੜਾ ਕਿਸਾਨ ਵੀਰੋ ਮੱਕੀ ਉਹਦੇ 'ਚ ਸੁੰਡੀ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਆ ਤੁਹਾਡੇ ਨਾਲ, ਬਹੁਤ ਵੀਰਾਂ ਦੇ ਮੈਸੇਜ ਫੋਨ ਆਉਂਦੇ ਨੇ, ਕਿਉਂਕਿ ਇਸ ਵਾਰ ਥੋੜ੍ਹਾ pr 126 ਦਾ ਮਸਲਾ ਜਾਂ ਉਲਝਣ ਕਰਕੇ ਪਰਮਲ ਝੋਨੇ ਦੀ ਇੱਕ ਬਹੁਤ ਜਿੱਦਾਂ ਕਹਿ ਦਈਏ ਆਪਸ਼ਨ ਘੱਟ ਗਈ ਕਿਸਾਨ ਵੀਰਾਂ ਕੋਲ, ਤੇ ਬਾਸਮਤੀ ਵੱਲ ਜਿਹੜੇ ਕਿਸਾਨ ਵੀਰ ਤੁਰੇ ਨੇਗੇ ਉਹ ਬਹੁਤ ਜਿੱਦਾਂ ਆਪਾਂ ਕਹਿ ਦਈਏ ਵੀ ਸਸੋ ਪੰਜ 'ਚ ਨੇ, ਕਿਉਂਕਿ ਜਿਹੜਾ ਪਹਿਲੀ ਵਾਰ ਲਾਉਂਦਾ ਨਾ ਤਾਂ ਉਹਨੂੰ ਸਹੀ ਟਾਈਮ ਦਾ ਪਤਾ ਹੁੰਦਾ, ਨਾ ਪਨੀਰੀ ਦਾ ਪਤਾ ਹੁੰਦਾ। ਤਾਂ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਅੱਜ ਗੱਲਬਾਤ ਕਰਨੀ ਆ ਬਾਸਮਤੀ ਕਿਸਮਾਂ ਬਾਰੇ। ਤੇ ਕਿਸਾਨ ਵੀਰੋ, ਜਿਹੜੀਆਂ ਬਾਸਮਤੀ ਕਿਸਮਾਂ ਤੁਸੀਂ ਲਾਉਣੀਆਂ ਨੇ ਆਲੂ ਵਾਲੇ ਵਾਹਣਾਂ ਦੇ ਵਿੱਚ, ਉਹ ਤੁਸੀਂ ਅਗੇਤੀਆਂ ਲਾ ਸਕਦੇ ਹੋ, ਮੰਨ ਕੇ ਚੱਲੋ ਜੁਲਾਈ ਦੇ ਪਹਿਲੇ ਹਫ਼ਤੇ ਦੇ ਵਿੱਚ। ਪਰ ਜੇ ਤੁਸੀਂ ਕਿਸਾਨ ਵੀਰੋ ਸੋਚੋ ਵੀ ਜਿਹੜੀ ਆਪਾਂ ਬਾਸਮਤੀ ਕਿਸਮ ਵੈਸੇ ਹੀ ਜੁਲਾਈ ਦੇ ਪਹਿਲੇ ਹਫ਼ਤੇ ਦੇ ਵਿੱਚ ਲਾਉਣੀ ਆ, ਤਾਂ ਫਿਰ ਕਿਸਾਨ ਵੀਰੋ ਉਹ ਤੁਹਾਨੂੰ ਬੰਪਰ ਝਾੜ ਨਹੀਂ ਦੇ ਸਕਦੀ, ਕਿਉਂਕਿ ਆਲੂ ਵਾਲੇ ਕਿਸਾਨ ਵੀਰਾਂ ਦੀ ਮਜਬੂਰੀ ਹੁੰਦੀ, ਉਹਨਾਂ ਨੇ ਛੇਤੀ ਖੇਤ ਵਿਹਲੇ ਕਰਕੇ ਆਲੂਆਂ ਦੀ ਜਿਹੜੀ ਬਿਜਾਈ ਉਹ ਕਰਨੀ ਹੁੰਦੀ ਆ। ਤਾਂ ਕਿਸਾਨ ਵੀਰੋ, ਜਿਹੜੀਆਂ ਤਾਂ ਆ ਜਾਂਦੀਆਂ ਨੇਗੀਆਂ ਲੌਂਗ ਟਰਮ ਵਾਲੀਆਂ ਬਾਸਮਤੀਆਂ, ਜਿੱਦਾਂ 11 21 17 18 ਮੁੱਛਲ, ਇਹ ਥੋੜ੍ਹੀ ਜ਼ਿਆਦਾ ਲੰਬੀ ਆ ਗਈ, ਅਤੇ 18 85 86 ਜਿੱਦਾਂ ਇਹ ਵਰਾਇਟੀਆਂ ਨੇ ਕਿਸਾਨ ਵੀਰੋ, ਇਹ ਤੁਸੀਂ ਕਿਸਾਨ ਵੀਰੋ ਜਿੱਦਾਂ ਆਪਾਂ ਕਹੀਏ ਜਾ ਕੇ ਜੂਨ ਦੇ 25 ਜੂਨ ਤੋਂ ਲੈ ਕੇ 5 ਜੁਲਾਈ ਤੱਕ ਇਹਦਾ ਬੈਸਟ ਟਾਈਮ ਪੀਰੀਅਡ ਆ, 10 ਜੁਲਾਈ ਤੱਕ ਪੂਰਾ ਫੁੱਲ ਜਿਹੜਾ ਵਧੀਆ ਕਹਿ ਦਈਏ ਆਪਾਂ ਟਾਈਮ ਪੀਰੀਅਡ। ਅਤੇ ਇਹਦੀ ਪਨੀਰੀ ਬੀਜਣ ਦਾ ਟਾਈਮ ਆ ਕਿਸਾਨ ਵੀਰੋ ਜਿਹੜਾ ਉਹ 25 ਮਈ ਸੋਰੀ 5 ਜੂਨ ਤੋਂ ਲੈ ਕੇ 15 ਜੂਨ ਤੱਕ ਬੈਸਟ ਟਾਈਮ। ਅਤੇ ਕਿਸਾਨ ਵੀਰੋ, ਜਿਹੜੀ ਆ ਜਾਂਦੀਆਂ ਨੇ ਛੋਟੀਆਂ ਵਰਾਇਟੀਆਂ ਜਿੱਦਾਂ 1847 ਅਤੇ 1692, 1509, ਇਹ ਕਿਸਮਾਂ ਨੇ ਜਿਹੜੀਆਂ ਕਿਸਾਨ ਵੀਰੋ, ਇਹਨਾਂ ਦੀ ਬਿਜਾਈ ਜ਼ਿਆਦਾਤਰ ਆਲੂ ਵਾਲੇ ਖੇਤਰਾਂ ਦੇ ਵਿੱਚ ਹੁੰਦੀ ਆ। ਜਿਹੜੇ ਕਿਸਾਨ ਵੀਰਾਂ ਨੇ ਆਲੂ ਨਹੀਂ ਲਾਉਣੇ, ਉਹ ਤਾਂ ਇਹਨੂੰ ਜਾ ਕੇ ਜੁਲਾਈ ਦੇ 10 ਤੋਂ 15 ਜੁਲਾਈ ਤੱਕ ਲਾ ਸਕਦੇ ਨੇ ਆਰਾਮ ਨਾਲ, ਬਹੁਤ ਵਧੀਆ ਟਾਈਮ ਪੀਰੀਅਡ ਆ 5 ਤੋਂ 15 ਜੁਲਾਈ।
ਤੇ ਜਿਹੜੇ ਕਿਸਾਨ ਵੀਰੋ ਤੁਸੀਂ ਕਹਿ ਸਕਦੇ ਹੋਗੇ ਵੀ ਆਪਣੇ ਨਾਰਮਲੀ ਆਪਾਂ ਨੇ ਵੀ ਆਲੂ ਵਾਲੇ ਵਾਹਣਾਂ ਦੇ ਵਿੱਚ ਲਾਉਣੀ, ਉਹ ਤੁਸੀਂ ਕਿਸਾਨ ਵੀਰੋ 1 ਤੋਂ 2 ਜੂਨ, 5 ਜੂਨ, 1-2 ਜੁਲਾਈ, 5 ਜੁਲਾਈ ਤੱਕ ਜੇ ਇਹਨੂੰ ਖੇਤ ਦੇ ਵਿੱਚ ਲਾਵੋਗੇ ਤਾਂ ਤੁਹਾਡਾ ਖੇਤ ਆ ਜਿਹੜਾ ਜਲਦੀ ਵਿਹਲਾ ਹੋ ਜਾਊਗਾ ਤੇ ਤੁਹਾਡਾ ਬੰਪਰ ਝਾੜ ਤੇ ਕੁਆਲਿਟੀ ਬਹੁਤ ਸਿਰਾ ਮਿਲੂਗੀ, ਕਿਉਂਕਿ ਕੁਆਲਿਟੀ ਦੇ ਆਧਾਰ 'ਤੇ ਇਹਦਾ ਰੇਟ ਨਿਰਧਾਰਤ ਹੁੰਦਾ ਗਾ ਤੇ ਕੁਆਲਿਟੀ ਨਾਲ ਕਿਸਾਨ ਵੀਰੋ ਆਪਾਂ ਸਮਝੌਤਾ ਨਹੀਂ ਕਰ ਸਕਦੇ। ਤੇ ਅੱਗੇ ਇਹਦੀ ਕਿਸਾਨ ਵੀਰੋ ਜਿਹੜੀ ਮੁੱਛਲ ਕਿਸਮ ਹੈ, ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੀ ਆ। ਇਹ ਤਕਰੀਬਨ ਸੁਣਨ ਚ ਆਉਂਦਾ ਵੀ 140-45 ਦਿਨ ਇਹ ਖੇਤ ਦੇ ਵਿੱਚ ਲੈ ਜਾਂਦੀ ਆ। ਤਾਂ ਇਹ ਕਿਸਾਨ ਵੀਰੋ ਤੁਸੀਂ ਨੇ 25 ਮਈ ਤੋਂ ਲੈ ਕੇ 5 ਜੂਨ ਤੱਕ ਇਹਦੀ ਜਿਹੜੀ ਪਨੀਰੀ ਆ ਉਹ ਬੀਜ ਦੇਣੀ ਆ। ਤੇ ਇੱਕ ਮਹੀਨੇ ਦੀ ਕਿਸਾਨ ਵੀਰੋ ਤੁਸੀਂ ਤਕਰੀਬਨ ਜਿਹੜੀ ਪਨੀਰੀ ਆ ਉਹ ਬਾਸਮਤੀ ਦੀ ਖੇਤ 'ਚ ਕਿਸੇ ਦੀ ਵੀ ਲਾ ਸਕਦੇ ਹੋ। 25 ਦਿਨਾਂ ਤੋਂ ਲੈ ਕੇ ਇੱਕ ਮਹੀਨੇ ਦੀ ਪਨੀਰੀ ਆ ਜਿਹੜੀ ਉਹ ਤੁਹਾਨੂੰ ਬੈਸਟ ਰਿਜ਼ਲਟ ਦਊਗੀ ਪੂਰੇ। ਤੇ ਕਿਸਾਨ ਵੀਰੋ ਮੈਂ ਤੁਹਾਨੂੰ ਇਹ ਕਹਿਣਾ ਵੀ ਬਾਸਮਤੀ ਹੇਠ ਅੰਨ੍ਹੇਵਾਹ ਰਕਬਾ ਵਧਾਉਣ ਨਾਲੋਂ ਤੁਸੀਂ ਆਪਣੇ ਖੇਤ ਨੂੰ ਦੇਖ ਕੇ ਜਿੰਨਾ ਕੁ ਤੁਸੀਂ ਝੱਲ ਸਕਦੇ ਹੋ ਓਨਾ ਕੁ ਇਹਦਾ ਰਕਬਾ ਵਧਾਓ, ਕਿਉਂਕਿ ਇਹ ਸੱਟਾ ਹੁੰਦਾ ਕਿਸਾਨ ਵੀਰੋ, ਵਧੀਆ ਵੀ ਰਹਿ ਜਾਂਦਾ, ਘਟੀਆ ਵੀ ਰਹਿ ਜਾਂਦਾ। ਤਾਂ ਮੈਂ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ ਵੀ ਤੁਸੀਂ ਆਪਣੇ ਹਿਸਾਬ ਦੇ ਨਾਲ ਬਾਸਮਤੀ ਕਿਸਮਾਂ ਲਗਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਇੰਨਾ ਜ਼ਿਆਦਾ ਰੇਟ ਵੀ ਇਹਦਾ ਜਿੱਦਾਂ ਆਪਾਂ ਕਹਦੇ ਹੁਣ ਡਾਊਨ ਨਹੀਂ ਆਇਆ 2-3 ਸਾਲ ਤੋਂ, ਠੀਕ ਚੱਲਦਾ ਸਾਰਾ ਕੁਛ। ਉਮੀਦ ਹੈ ਕਿਸਾਨ ਵੀਰੋ ਜਿਹੜੀ ਆਪਾਂ ਤੁਹਾਨੂੰ ਇਹ ਜਾਣਕਾਰੀ ਦਿੰਦੇ ਰਹਿਣਾ ਹੈਗੇ, ਸਾਰੀ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਹੋਵੇਗੀ, ਤੁਹਾਡੇ ਪਸੰਦ ਆਉਂਦੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਤੇ ਚੈਨਲ ਦੀ ਸਪੋਰਟ ਕਰਿਆ ਕਰੋ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।